ਆਦਮੀ ਪਾਰਟੀ, ਜਿਹਦਾ ਜਨਮ ਝੂਠ ਦੇ ਆਧਾਰ ਤੇ ਹੋਇਆ, ਅਗਰ ਇਹਨੂੰ ਝੂਠੇ ਬੰਦੇ ਪੈਦਾ ਕਰਨ ਦੀ ਫੈਕਟਰੀ ਕਿਹਾ ਜਾਏ ਤੇ ਮੈਨੂੰ ਲੱਗਦਾ ਕੋਈ ਗਲਤ ਨਹੀਂ ਹੋਏਗਾ। ਇੱਥੇ ਜਿੰਨਾ ਵੱਡਾ ਝੂਠ ਬੋਲੇਗਾ, ਓਡਾ ਵੱਡਾ ਲੀਡਰ ਹੈ। ਜਾਂ ਤਾਂ ਇਹ ਵਾਕਿਆ ਹੀ ਅਣਜਾਣ ਨੇ ਤੇ ਜਾਂ ਇਹ ਘੇਸਲੇ ਬਣੇ ਬੈਠੇ ਨੇ। ਪ੍ਰਧਾਨ ਮੰਤਰੀ ਜੀ ਨੇ ਬੜਾ ਸਾਫ਼ ਸ਼ਬਦਾਂ 'ਚ ਕਿਹਾ ਕਿ ਜਿਹੜੇ ਤੁਹਾਡੇ ਇਸ ਵੇਲੇ ਰਨਿੰਗ ਕੰਮ ਨੇ, ਹੜ੍ਹ ਪੀੜਿਤ ਪਰਿਵਾਰਾਂ ਨੂੰ ਜਿਹੜੇ ਰਾਹਤ ਦੇ ਕੰਮ ਚੱਲ ਰਹੇ ਨੇ, ਉਹਨਾਂ 'ਚ ਕੋਈ ਰੁਕਾਵਟ ਨਾ ਆਏ, ਉਹਦੇ ਲਈ ਇਹ ਫੌਰੀ ਤੌਰ ਤੇ 1600 ਕਰੋੜ ਰੁਪਇਆ ਰਾਹਤ ਦੇ ਰੂਪ 'ਚ ਦਿੱਤਾ ਜਾ ਰਿਹਾ। ਫੌਰੀ ਤੌਰ ਦਾ ਮਤਲਬ ਕੀ ਹੁੰਦਾ? ਤਤਕਾਲ ਚੱਲ ਰਹੇ ਕੰਮਾਂ ਦੇ ਅੰਦਰ ਰੁਕਾਵਟ ਨਾ ਆਏ। ਇਹ ਇਹਨਾਂ ਦੇ ਪ੍ਰਧਾਨ ਵੀ ਸਮਝ ਲੈਣ ਤੇ ਜਿਹੜੇ ਬਿਆਨ ਦੇ ਰਹੇ ਆ ਉਹ ਵੀ ਸਮਝ ਲੈਣ। ਔਰ ਪੰਜਾਬੀਆਂ ਨੂੰ ਤੇ ਸਮਝ ਆ ਰਹੀ ਹੈ ਕਿ ਇਹ ਜਿਹੜੀ ਤਤਕਾਲ ਰਾਸ਼ੀ ਹੁੰਦੀ ਹੈ, ਇਹ ਇਸ ਕਰਕੇ ਹੀ ਹੁੰਦੀ ਹੈ ਕਿ ਕੰਮ 'ਚ ਰੁਕਾਵਟ ਨਾ ਆਏ। ਦੂਜਾ, ਪ੍ਰਧਾਨ ਮੰਤਰੀ ਜੀ ਨੇ ਸਾਫ਼ ਬੋਲਦੇ ਕਿਹਾ ਕਿ ਕਿਸਾਨ ਦਾ ਜਿਹੜਾ ਨੁਕਸਾਨ ਹੋਇਆ, ਕਿਸਾਨ ਮਜ਼ਦੂਰ ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪਸ਼ੂ ਕਿਸਾਨਾਂ ਨੇ ਖੋਏ ਨੇ, ਜਿਹੜਾ ਸਕੂਲਾਂ ਦਾ ਨੁਕਸਾਨ ਹੋਇਆ, ਬਿਲਡਿੰਗਾਂ ਦਾ, ਜਿਹੜਾ ਸੜਕਾਂ ਦਾ, ਬਿਲਡਿੰਗਾਂ ਦਾ ਨੁਕਸਾਨ ਹੋਇਆ, ਜਿਹੜਾ ਲੋਕਾਂ ਦੇ ਕੱਚੇ ਘਰ ਡਿੱਗ ਗਏ ਨੇ, ਇਹ ਸਾਰੇ ਕੰਮਾਂ ਨੂੰ ਕਰਨ ਦੇ ਲਈ ਕੇਂਦਰ ਜਿਹੜਾ ਹੈ, punjab ਸਰਕਾਰ ਦਾ ਜਦੋਂ ਪ੍ਰਪੋਜ਼ਲ ਆ ਜਾਏਗਾ, ਪੂਰੀ ਤਰ੍ਹਾਂ ਨਾਲ ਕੇਂਦਰ punjab ਦੇ ਨਾਲ ਖੜ੍ਹਾ, punjab ਦੇ ਲੋਕਾਂ ਨਾਲ ਖੜ੍ਹਾ, punjab ਦੇ ਕਿਸਾਨ ਨਾਲ ਖੜ੍ਹਾ, ਮਜ਼ਦੂਰ ਨਾਲ ਖੜ੍ਹਾ, ਗਰੀਬ ਨਾਲ ਖੜ੍ਹਾ। ਇਸ ਤੋਂ ਸਾਫ਼ ਸ਼ਬਦ ਹੋਰ ਕੀ ਹੋ ਸਕਦੇ ਆ? ਇਹਦਾ ਮਤਲਬ ਨਹੀਂ ਸਮਝ ਆ ਰਿਹਾ। ਪ੍ਰੋਜੈਕਟ ਰਿਪੋਰਟ ਬਣਾ ਕੇ ਭੇਜੋ। ਕੇਂਦਰ ਦੀਆਂ ਟੀਮਾਂ ਉਹਨਾਂ ਨੇ ਕਿਹਾ ਅਸੀਂ ਭੇਜੀਆਂ ਹੋਈਆਂ, punjab ਦੀਆਂ ਟੀਮਾਂ ਨਾਲ ਲੱਗਣ ਤੇ ਉਹ ਕੰਮ ਕਰਨ। ਲੇਕਿਨ ਮੇਰਾ ਦੂਜਾ ਸਵਾਲ ਹੈ, ਪ੍ਰੈਜੈਂਟੇਸ਼ਨ ਤੇ ਅਸੀਂ ਨਹੀਂ ਨਾ ਬਣਾਈ, ਚੀਫ ਸੈਕਟਰੀ ਸਾਹਿਬ ਨੇ ਪ੍ਰੈਜੈਂਟੇਸ਼ਨ ਦਿੱਤੀ ਜਿਹਦੇ 'ਚ ਸੜਕ ਦਾ ਜੋ ਲਾਸ ਹੋਇਆ, ਜ਼ਮੀਨਾਂ ਦਾ, ਫਸਲ ਦਾ, ਘਰਾਂ ਦਾ, ਸਾਰਾ ਐਸਟੀਮੇਟ ਜਿਹੜਾ ਉਹਨਾਂ ਨੇ ਬਣਾਇਆ, ਉਹ ਤੇ ਬਣਿਆ 13,000 ਕਰੋੜ ਦੇ ਤੋਂ ਥੋੜ੍ਹਾ ਜਿਹਾ ਉੱਤੇ ਉੱਪਰ, ਤੇ 12,000 ਕਰੋੜ ਰੁਪਇਆ ਆਲਰੇਡੀ ਇਹਨਾਂ ਕੋਲ ਪਿਆ ਡਿਜ਼ਾਸਟਰ ਫੰਡ ਦਾ, ਔਰ 1600 ਕਰੋੜ ਰੁਪਇਆ ਇਹਨਾਂ ਨੂੰ ਹੋਰ ਆ ਗਿਆ। ਇਹ 13,600 ਕਰੋੜ ਰੁਪਇਆ ਕਿੱਥੇ ਹੈ? ਕਿੱਥੇ ਖਰਚਣਾ ਇਹਨਾਂ ਨੇ? 12,000 ਕਰੋੜ ਰੁਪਏ ਦਾ ਤੇ ਜਵਾਬ ਦੇ ਦਿਓ।
ਹਾਲਤ ਕੀ ਹੈ ਸਰਕਾਰ ਦੀ? ਮੈਨੂੰ ਤਾਂ ਲੱਗਦਾ ਕਿ ਹੈਲੀਕਾਪਟਰ ਖਰੀਦਣ 'ਚ, ਕੇਜਰੀਵਾਲ ਦੇ ਪਿੱਛੇ ਗੱਡੀਆਂ ਚਲਾਉਣ 'ਚ, ਐਡਵਰਟਾਈਜ਼ਮੈਂਟ ਕਰਨ 'ਚ, punjab ਦੇ ਗਰੀਬਾਂ ਲਈ ਡਿਜ਼ਾਸਟਰ ਦੇ ਅੰਦਰ ਖਰਚ ਹੋਣ ਵਾਲਾ ਪੈਸਾ ਇਹ ਖੁਰਦ-ਬੁਰਦ ਕਰ ਬੈਠੇ ਹੈ। ਇਹਨਾਂ ਦਾ ਫਾਈਨਾਂਸ ਮਿਨਿਸਟਰ ਕਹਿੰਦਾ ਜੀ ਸਾਡੇ ਕੋਲ ਹੈ ਨਹੀਂ ਹੈ। ਇਹਨਾਂ ਦਾ ਹੀ ਪ੍ਰਧਾਨ ਜਿਹੜਾ ਮੰਤਰੀ ਵੀ ਹੈ, ਉਹ ਕਹਿੰਦਾ ਨਹੀਂ ਜੀ, ਪੈਸਾ ਤੇ ਹੈਗਾ, ਪਰ ਸ਼ਰਤਾਂ ਜਿਹੜੀਆਂ ਉਹਦੀਆਂ ਆਈ ਉਹ ਢਿੱਲੀਆਂ ਹੋਣ। ਓਏ ਮੰਨੋ ਤੇ ਸਹੀ, ਹੈਗਾ ਤੇ ਖਰਚਣਾ ਕਦੋਂ ਹੈ? ਦੂਜੀ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਜਿਸ ਤਰੀਕੇ ਨਾਲ punjab ਦੇ ਕਿਸਾਨ ਨਾਲ, ਗਰੀਬ ਨਾਲ ਗੱਲਬਾਤ ਕੀਤੀ ਹੈ, ਉਹ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਉਹ punjab ਨਾਲ, ਪੰਜਾਬੀਆਂ ਨਾਲ ਕਿੰਨਾ ਪਿਆਰ ਕਰਦੇ ਨੇ। ਉਹ ਜਦੋਂ ਮਿਲੇ ਨੇ ਕਿਸਾਨਾਂ ਨੂੰ ਤੇ ਇੱਕ ਹੱਥ ਦੀ ਦੂਰੀ ਤੇ ਉਹਨਾਂ ਨੂੰ ਪਿੱਛੇ ਬੈਠੇ ਸੀ, ਅੱਗੇ ਆਪਣੇ ਕੋਲ ਬੁਲਾਇਆ, 45 ਮਿੰਟ ਉਹਨਾਂ ਦੀ ਗੱਲ ਸੁਣੀ ਔਰ ਇਕੱਲੇ ਇਕੱਲੇ ਨੂੰ ਸੁਣਿਆ, ਭੈਣਾਂ ਨੂੰ ਵੀ ਸੁਣਿਆ ਤੇ ਕਿਸਾਨ ਨੂੰ ਵੀ ਸੁਣਿਆ ਤੇ ਕਿਸਾਨ ਦੇ ਅੰਦਰ ਖੇਤੀ ਕਰਕੇ ਮਜ਼ਦੂਰਾਂ ਨੂੰ ਵੀ ਸੁਣਿਆ। ਔਰ ਤੁਹਾਨੂੰ ਮੈਂ ਇੱਕ ਮਜ਼ੇ ਦੀ ਗੱਲ ਦੱਸਾਂ, ਉੱਥੇ ਪਤਾ ਕੀ ਗੱਲ ਆਈ? ਸਾਰੇ ਕਿਸਾਨਾਂ ਨੇ, ਇੱਕ ਕਿਸਾਨ ਦਰਵਿਤ ਹੋ ਗਿਆ, ਉਹਦੀ ਅੱਖਾਂ ਭਰ ਗਈਆਂ ਤੇ ਪ੍ਰਧਾਨ ਮੰਤਰੀ ਦੀਆਂ ਵੀ ਅੱਖਾਂ ਭਰ ਗਈਆਂ। ਇੱਦਾਂ ਦਾ ਸੰਵੇਦਨਸ਼ੀਲ ਪ੍ਰਧਾਨ ਮੰਤਰੀ ਹੈ। ਔਰ ਉਹਨਾਂ ਨੇ ਇੱਕ ਗੱਲ ਕਹੀ ਜੀ ਕਿ ਇਹ ਜਿਹੜੀ ਵਰਤਮਾਨ ਸਰਕਾਰ ਹੈ ਨਾ, ਇਹਨੂੰ ਪੈਸਾ ਨਾ ਦਈਓ, ਸਾਡੇ ਤੱਕ ਨਹੀਂ ਉਹ ਪੁੱਜਣਾ। ਉਹਨਾਂ ਨੇ 2023 ਦੇ ਖਰਾਬੇ ਦੀ ਗੱਲ ਕੀਤੀ, ਜ਼ਿਕਰ ਕੀਤਾ ਕਿ ਜੀ ਉਹ ਪੈਸਾ ਜਿਹੜਾ ਆਇਆ ਸੀ ਉਹ ਸਾਨੂੰ ਮਿਲਿਆ ਨਹੀਂ, ਤੇ ਬਾਅਦ ਚ ਇਹਨਾਂ ਨੇ ਇਹ ਗੱਲ ਕਹੀ ਕਿ ਉਹਦਾ ਕੇਂਦਰ ਦਾ ਪੈਸਾ ਸੀ ਉਹ ਵਾਪਸ ਚਲਾ ਗਿਆ। ਤੇ ਪ੍ਰਧਾਨ ਮੰਤਰੀ ਜੀ ਨੇ ਬੜੇ ਲਾਈਟ ਮੂਡ 'ਚ ਕਿਹਾ ਕਿ ਤੁਸੀਂ ਟੂਥਪੇਸਟ ਕਰਦੇ ਹੋ ਤੇ ਜਦੋਂ ਟਿਊਬ 'ਚੋਂ ਪੇਸਟ ਕੱਢ ਕੇ ਬਰੱਸ਼ ਨੂੰ ਲਗਾ ਲੈਂਦੇ ਹੋ, ਕਿਆ ਉਹ ਪੇਸਟ ਦੁਬਾਰਾ ਉਹਦੇ 'ਚ ਟਿਊਬ 'ਚ ਪੈ ਸਕਦਾ? ਸਾਰੇ ਕਹਿੰਦੇ ਨਹੀਂ। ਉਹ ਕਹਿੰਦੇ ਐਦਾਂ ਹੀ ਜਿਹੜਾ ਕੇਂਦਰ ਦਾ ਪੈਸਾ ਸਟੇਟ ਨੂੰ ਆਉਂਦਾ, ਉਹ ਵਾਪਸ ਨਹੀਂ ਜਾਂਦਾ। ਤੇ ਅੱਜ punjab ਦੀ ਜਨਤਾ, punjab ਦਾ ਕਿਸਾਨ ਮਜ਼ਦੂਰ ਇਹ ਵੀ ਗੱਲ ਮੰਗ ਰਿਹਾ ਹੈ ਕਿ ਜਿਹੜੀਆਂ ਉਦੋਂ ਘੋਸ਼ਣਾ ਹੋਈਆਂ ਸੀ, ਜਿਹੜੇ ਮੁਰਗੀਆਂ ਮਰਨ ਤੇ ਵੀ ਪੈਸਾ ਦੇਣ ਦੀ ਗੱਲ ਕਰਦੇ ਸੀ, ਉਹ ਜਿਹੜਾ 23 ਵਾਲਾ ਪੈਸੇ ਦਾ ਵੀ ਹਿਸਾਬ ਦੇ ਦਿਓ। ਇਸ ਕਰਕੇ ਇਸ ਸਰਕਾਰ ਤੋਂ, ਵਰਤਮਾਨ ਸਰਕਾਰ ਤੋਂ ਕਿ ਨਾ ਕਿਸਾਨ ਨੂੰ, ਨਾ ਮਕਾਨ ਢਹਿਣ ਵਾਲੇ ਨੂੰ ਉਮੀਦ ਹੈ। ਸਾਰੇ ਇਹੀ ਚਾਹੁੰਦੇ ਨੇ ਕਿ ਜਿਹੜੀ ਵੀ ਰਾਹਤ ਮਿਲੇ ਸਾਨੂੰ ਜੀ, ਤੁਸੀਂ ਸਿੱਧੇ ਹੀ ਦਿਓ। ਇਹ ਤੇ ਵਿਸ਼ਵਾਸ ਹੈ ਇਸ ਸਰਕਾਰ ਦੇ ਪ੍ਰਤੀ। ਔਰ ਇਹਨਾਂ ਦਾ ਇੱਕ ਮੰਤਰੀ ਜਿਹੜਾ ਉਹ ਕੀ ਨਾਂ ਹੈ ਉਹਦਾ, ਮੁੰਡੀਆ, ਮੁੰਡੀਆ ਹੀ ਹੈ ਨਾ, ਉਹ ਇੰਨਾ ਝੂਠਾ ਹੈ। ਮੈਂ ਉਸ ਮੀਟਿੰਗ ਦਾ ਹਿੱਸਾ। ਇਹ punjab ਦੇ ਲੋਕਾਂ ਦੀਆਂ ਭਾਵਨਾ ਨਾਲ ਖੇਲਣਾ ਬੰਦ ਕਰ ਦਿਓ।
Punjab ਦੇ ਲੋਕਾਂ ਦੀ ਭਾਵਨਾ ਨਾਲ ਖੇਲ ਕੇ ਬੜਾ ਦੇਰ ਸੱਤਾ ਲੈ ਲਈ ਹੈ ਤੁਸੀਂ। 3 ਸਾਲ ਕੱਢ ਲਏ, ਚੌਥੇ ਸਾਲ ਲੋਕਾਂ ਨੇ, ਹੁਣ ਚੌਥਾ ਸਾਲ ਚੜ੍ਹ ਗਿਆ ਦਾ ਹੈ। ਕਿੰਨੀ ਵਾਰੀ ਝੂਠ ਬੋਲੋਗੇ? ਪ੍ਰਧਾਨ ਮੰਤਰੀ ਜੀ ਨੇ ਬੜਾ ਸਿੱਧਾ ਕਿਹਾ ਕਿ ਜਦੋਂ ਮੈਂ ਸਕੂਲਾਂ ਦਾ ਜ਼ਿਕਰ ਕਰਤਾ, ਸੜਕਾਂ ਦਾ ਜ਼ਿਕਰ ਕਰਤਾ, ਟੁੱਟੇ ਮਕਾਨਾਂ ਦਾ ਜ਼ਿਕਰ ਕਰਤਾ, ਖੇਤੀ ਦਾ ਜ਼ਿਕਰ ਕਰਤਾ, ਮਜ਼ਦੂਰ ਦਾ ਜ਼ਿਕਰ ਕਰਤਾ, ਈਵਨ ਬੋਰਵੈਲ ਜਿਹੜੇ ਇਹਨਾਂ ਦੇ ਬੈਠੇ ਆ ਉਹਨਾਂ ਦਾ ਜ਼ਿਕਰ ਕਰਤਾ ਕਿ ਇਹਦੇ ਪ੍ਰਪੋਜ਼ਲ ਬਣਾ ਕੇ ਭੇਜੋ, ਕੇਂਦਰ ਦੀ ਵੀ ਟੀਮ ਆ ਗਈ ਹੈ, ਤੇ ਮੈਂ ਫੌਰੀ ਰਾਹਤ 'ਚ 1600 ਕਰੋੜ ਰੁਪਇਆ ਦੇ ਰਿਹਾ। ਤੇ ਪਹਿਲੇ ਇਹ ਖੜੇ ਹੋ ਕੇ ਇੱਕ ਸ਼ਬਦ ਬੋਲਦੇ ਆ ਕਿ ਇਹ ਘੱਟ ਹੈ। ਤੇ ਉਹਨਾਂ ਕਿਹਾ ਜੀ, ਤੇ ਮੈਨੂੰ ਲੱਗਦਾ ਹੈ कि आपने मेरी बात को पूरा सुना नहीं है, तो क्या आपको समझ आती है, हिंदी समझ आती है? ਉਹਨਾਂ ਨੇ ਬੜੇ ਪਿਆਰ ਨਾਲ ਪੁੱਛਿਆ ਔਰ ਇਹ ਬੰਦੇ ਨੇ ਉਹਨੂੰ ਭਾਸ਼ਾ ਦਾ ਰੰਗਤ ਦੇ ਦਿੱਤੀ। ਔਰ ਦੂਜੇ ਜਿਹੜੇ ਕਿਸਾਨ ਮਿਲ ਕੇ ਗਏ ਨੇ, ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨਾਲ ਪੰਜਾਬੀ 'ਚ ਉਹਨਾਂ ਨੂੰ ਸੁਣਿਆ, ਪੰਜਾਬੀ 'ਚ ਜਵਾਬ ਦੇਣ ਦਾ ਪੂਰਾ ਪ੍ਰਯਾਸ ਕੀਤਾ, ਉਹਨਾਂ ਨੂੰ ਸੁਣੋ ਤਾਂ ਸਹੀ। ਔਰ ਇਹ ਬੰਦਾ ਬਾਹਰ ਆ ਕੇ ਝੂਠ ਬੋਲ ਕੇ ਅੱਗ ਲਗਾਉਣਾ ਚਾਹੁੰਦਾ ਹੈ, ਭਾਸ਼ਾ ਦਾ ਬਟਵਾਰਾ ਕਰਨਾ ਚਾਹੁੰਦਾ ਹੈ। ਇਸ ਤੋਂ ਜ਼ਿਆਦਾ ਸ਼ਰਮਨਾਕ ਕੰਮ ਕੋਈ ਨਹੀਂ ਹੋ ਸਕਦਾ ਕਿ ਜਿਹੜਾ ਕੋਈ ਮੰਤਰੀ ਹੋਵੇ ਔਰ ਉਹ ਮੀਟਿੰਗ ਦਾ ਹਿੱਸਾ ਹੋਵੇ, ਉਹ ਬਾਹਰ ਆ ਕੇ ਇਸ ਪ੍ਰਕਾਰ ਦੀ ਭਾਸ਼ਾ ਦਾ ਪ੍ਰਯੋਗ ਕਰੇ ਔਰ Punjab ਦੇ ਵਾਤਾਵਰਣ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇ। ਮੈਂ ਇਹਦੀ ਪੁਰਜ਼ੋਰ ਸ਼ਬਦਾਂ ਨਾਲ ਨਿੰਦਾ ਕਰਦਾ।
ਔਰ ਇਹਨਾਂ ਦੇ ਹੀ ਕੈਬਨਿਟ ਮੰਤਰੀ, ਉਹਨਾਂ ਦੇ ਹਲਕਾ ਭੋਏ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਜਿੰਨਾ ਵੀ ਬਾੜ੍ਹ ਦਾ ਖਮਿਆਜਾ ਲੋਕਾਂ ਨੂੰ ਭੁਗਤਣਾ ਪਿਆ ਹੈ, ਇਹ ਮਾਈਨਿੰਗ ਦੀ ਮਾਰ ਹੈ। ਔਰ ਕੀ ਇੱਕ ਮੰਤਰੀ ਦੀ ਨੱਕ ਥੱਲੇ ਮਾਈਨਿੰਗ ਹੋਏ ਔਰ ਮੰਤਰੀ ਨੂੰ ਪਤਾ ਨਾ ਹੋਏ, ਇਸ ਤਰ੍ਹਾਂ?
ਇਹ Punjab ਸਰਕਾਰ ਜਦੋਂ ਇਹਨਾਂ ਨੇ ਬਣਾਈ ਸੀ, ਉਦੋਂ ਇਹਨਾਂ ਨੇ ਕਿਹਾ ਸੀ ਮਾਈਨਿੰਗ ਪਾਲਿਸੀ ਲਿਆਵਾਂਗੇ। ਅੱਜ ਤੱਕ ਇਹਨਾਂ ਦੀ ਮਾਈਨਿੰਗ ਪਾਲਿਸੀ ਨਹੀਂ ਆਈ। ਉਹ ਜਿਹੜੇ ਮੋਬਾਈਲ ਵੇਚਣ ਵਾਲੇ ਸੀ, ਉਹ ਲੈਂਡ ਕਰੂਜ਼ਰ 'ਚ ਆ ਗਏ, ਇਦਾਂ ਨਹੀਂ ਆਏ। ਇਹ ਇਲੀਗਲ ਮਾਈਨਿੰਗ ਹੋਈ ਹੈ। ਇਲੀਗਲ ਮਾਈਨਿੰਗ ਕਿਹਦੀ ਛੱਤਰ ਛਾਇਆ 'ਚ ਹੋਈ? ਕੌਣ ਰਿਸਪੌਂਸਿਬਿਲਟੀ? ਸਰਕਾਰਾਂ ਰਿਸਪੌਂਸਿਬਿਲਟੀ ਹੁੰਦੀ ਹੈ, ਮੁੱਖ ਮੰਤਰੀ ਰਿਸਪੌਂਸਿਬਲ ਹੁੰਦਾ। ਇਹ ਤੇ ਆਪਣੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ 'ਚ ਲੱਗੇ ਨੇ, Punjab ਦੀ ਤੇ ਇਹਨਾਂ ਨੂੰ ਚਿੰਤਾ ਹੀ ਨਹੀਂ ਹੈ। ਅੱਜ ਕੱਲਾ ਕਿਸਾਨ ਦਾ ਨੁਕਸਾਨ ਨਹੀਂ ਹੋਇਆ, ਲੋਕਾਂ ਦੇ ਘਰ ਨਹੀਂ ਡਿੱਗੇ, ਇਹ ਜਿਹੜੀ ਬਾੜ੍ਹ ਆਈ ਹੈ, ਇਹਦੇ 'ਚ ਵੀ ਇਲੀਗਲ ਮਾਈਨਿੰਗ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਇਨ ਦੇਸ਼ ਦੀ ਸੰਪਤੀ ਨੂੰ, ਪੁਲ ਹਿਲਾਤੇ ਹੈ, ਰੇਲਵੇ ਟਰੈਕ ਹਿੱਲ ਗਏ, ਇਹਦਾ ਜਵਾਬ ਕੌਣ ਦਊਗਾ? ਔਰ ਮੈਂ ਦੂਜੀ ਗੱਲ ਇਹ ਵੀ ਕਹਿਣਾ, 12,000 ਕਰੋੜ ਦਾ ਵੀ ਹਿਸਾਬ ਦੇ ਦਿਓ ਭਰਾ, ਜਿਹੜਾ ਪਿਆ ਹੈਗਾ, ਕਿੱਥੇ ਖਰਚ ਰਹੇ ਹੋ ਤੁਸੀਂ? ਔਰ ਮੈਂ ਉਹਨਾਂ ਸਰਕਾਰਾਂ ਦਾ ਵੀ ਧੰਨਵਾਦ ਕਰਦਾ, ਹਰਿਆਣਾ ਦੇ ਮੁੱਖ ਮੰਤਰੀ ਦਾ, ਦਿੱਲੀ ਦੇ ਮੁੱਖ ਮੰਤਰੀ ਦਾ, ਉੱਤਰ ਪ੍ਰਦੇਸ਼, ਗੁਜਰਾਤ ਦੇ ਮੁੱਖ ਮੰਤਰੀ ਦਾ, ਜਿਨ੍ਹਾਂ ਨੇ ਇਸ ਆਫਤਾਂ ਦੇ ਅੰਦਰ Punjab ਦੀ ਮਦਦ ਕਰਨ ਲਈ ਪੂਰੀ ਤਰ੍ਹਾਂ ਆਪਣੇ ਦਰਵਾਜ਼ੇ ਖੋਲ੍ਹੇ ਨੇ। ਸਵਾਲ ਇਹ ਨਹੀਂ ਹੈ ਕਿ 5 ਕਰੋੜ ਆਇਆ ਜਾਂ 10 ਕਰੋੜ ਦਿੱਤਾ ਹੋਣਾ ਇੱਕ ਸਰਕਾਰ ਨੇ, ਇਹ ਹੈ ਕਿ ਇਹ ਪੂਰੇ ਦੇਸ਼ ਦੀ ਏਕਤਾ ਦਾ ਮੈਸੇਜ ਹੈ ਕਿ ਭਾਈ ਇਹ ਜਿਹੜੀ ਵਿਪਤਾ ਆਈ ਹੈ, ਇਹ ਜਿਹੜੀ ਹਾੜ੍ਹ ਦੀ ਮਾਰ ਕਿਸਾਨਾਂ ਨੂੰ ਪਈ ਹੈ, ਗਰੀਬ ਨੂੰ ਪਈ ਹੈ, ਮਕਾਨਾਂ ਤੇ ਪਈ ਹੈ, ਇਹਦੇ ਅੰਦਰ ਪੂਰਾ ਦੇਸ਼ Punjab ਨਾਲ ਖੜਾ ਹੈ।
ਅਗਰ ਕੋਈ ਨਹੀਂ ਖੜਾ ਦਿਖ ਰਿਹਾ ਤੇ ਸਰਕਾਰ ਨਹੀਂ ਦਿਖ ਰਹੀ, ਕੋਈ ਖੜਾ ਨਹੀਂ ਦਿਖ ਰਿਹਾ ਤੇ ਇਹਨਾਂ ਦੇ ਆਕਾ ਕੇਜਰੀਵਾਲ ਨਹੀਂ ਦਿਖ ਰਹੇ। ਉਹ ਤਾਂ ਹੁਣ ਦਿੱਲੀ ਚਲਾ ਗਿਆ, ਪਹਿਲਾਂ ਤਾਂ ਇੱਥੇ ਸੈਰ ਕਰੀ ਜਾਂਦਾ ਸੀ। ਔਰ ਇੱਕ ਗੱਲ ਸੁਣ ਲਓ, ਮੋਦੀ ਸਾਹਿਬ ਆਏ, ਉਹਨਾਂ ਨੇ ਹੈਲੀਕਾਪਟਰ 'ਚ ਵੀ ਸਾਰੇ ਹਾਲਾਤ ਦੇਖੇ ਔਰ ਇੱਕ ਇੱਕ ਬੰਦੇ ਨੂੰ ਸੁਣ ਕੇ, ਜਾਇਜ਼ਾ ਲੈ ਕੇ ਉਹ ਇੱਥੋਂ ਗਏ ਨੇ। ਔਰ ਜਦੋਂ ਇਹ ਸਰਕਾਰ ਪ੍ਰਪੋਜ਼ਲ ਬਣਾ ਕੇ ਭੇਜੇਗੀ, ਅੱਜ ਨਿਤਿਨ ਗਡਕਰੀ ਜੀ ਦਾ ਵੀ ਬਿਆਨ ਆ ਗਿਆ ਕਿ punjab ਦੀਆਂ ਸਾਰੀਆਂ ਸੜਕਾਂ ਦਾ ਪ੍ਰਪੋਜ਼ਲ ਬਣਾ ਕੇ ਭੇਜੋ ਜਿਹੜੀਆਂ ਖਰਾਬ ਹੋਈਆਂ। ਅੱਛਾ, ਮੈਨੂੰ ਦੱਸੋ, ਸੜਕਾਂ ਮੋਦੀ ਬਣਾਊਗਾ, ਗਰੀਬਾਂ ਦੇ ਘਰਾਂ ਦਾ ਨੁਕਸਾਨ ਮੋਦੀ ਪੂਰਾ ਕਰੇਗਾ, ਕਿਸਾਨ ਦਾ ਨੁਕਸਾਨ ਮੋਦੀ ਪੂਰਾ ਕਰੇਗਾ, ਕਿਸਾਨ ਖੇਤੀ ਮਜ਼ਦੂਰ ਦਾ ਨੁਕਸਾਨ ਪੂਰੀ ਇਹ ਕਰੇਗਾ, ਤੇ ਇਹ ਸਿਰਫ ਝੂਠ ਬੋਲਣਗੇ, ਇਹ ਝੂਠ ਦੀ ਫੈਕਟਰੀ ਚਲਾਉਣਗੇ। ਇਹ punjab ਸਰਕਾਰ ਕੀ ਕਰੇਗੀ, ਇਹ ਵੀ ਦੱਸ ਦੇਣਾ। ਇਹਨਾਂ ਨੇ ਪੂਰੇ punjab ਦਾ ਬੇੜਾ ਗਰਕ ਕਰਕੇ ਰੱਖਤਾ, ਉਹਦਾ ਜਵਾਬ ਨਹੀਂ ਇਹਨਾਂ ਕੋਲ। ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾਂਦੇ ਨੇ। ਔਰ ਮੈਂ ਤਾਂ ਕਈ ਵਾਰੀ ਮੈਨੂੰ ਅਫਸੋਸ ਇਹ ਆਉਂਦਾ ਕਿ ਜਿਹੜੇ ਆਪਣੇ ਆਪ ਨੂੰ ਪੜ੍ਹੇ ਲਿਖੇ ਬੁੱਧੀਮਾਨ ਮੰਤਰੀ ਕਹਿੰਦੇ ਨੇ, ਉਹ ਵੀ ਝੂਠ ਬੋਲਣ ਤੋਂ ਗੁਰੇਜ਼ ਨਹੀਂ ਕਰਦੇ ਔਰ ਆਪਸ 'ਚ ਵੀ ਤਾਲਮੇਲ ਨਹੀਂ। ਫਾਈਨਾਂਸ ਮਿਨਿਸਟਰ ਕਹਿੰਦਾ ਸਾਡੇ ਕੋਲ 12,000 ਕਰੋੜ ਰੁਪਇਆ ਹੈ ਨਹੀਂ ਹੈ। ਅਮਨ ਅਰੋੜਾ ਜਿਹੜੇ ਇਹਨਾਂ ਦੇ ਪ੍ਰਧਾਨ ਨੇ ਔਰ ਮੰਤਰੀ ਨੇ, ਉਹ ਕਹਿੰਦੇ ਨਹੀਂ, ਪੈਸਾ ਤੇ ਹੈਗਾ ਪਰ ਸ਼ਰਤਾਂ ਬੜੀਆਂ। ਸ਼ੁਕਰ ਹੈ ਇੱਕ ਜਣਾ ਮੰਨ ਰਿਹਾ, ਦੂਜਾ ਨਹੀਂ ਮੰਨ ਰਿਹਾ। ਆਪਦਾ ਦੇ ਲਈ ਜਿਹੜੀਆਂ ਸ਼ਰਤਾਂ ਹੈ ਉਹ ਬੜੀਆਂ ਸੌਖੀਆਂ। ਇੱਕ ਸ਼ਰਤ ਮੈਨੂੰ ਵੀ ਪਤਾ, ਮੈਂ ਕੱਲ੍ਹ ਪੜ੍ਹ ਰਿਹਾ ਸੀ, ਕਹਿੰਦੇ ਜੇ ਕੋਈ ਜੀ ਮਰ ਜੇ ਡਿਜ਼ਾਸਟਰ 'ਚ ਤੇ 4 ਲੱਖ ਰੁਪਇਆ ਤਾਂ ਡੀਸੀ ਉਸੇ ਵੇਲੇ ਦੇ ਸਕਦਾ। ਇਹ ਕੇਵਲ ਦੌੜ ਰਹੇ ਨੇ। ਮੈਨੂੰ ਤਾਂ ਲੱਗਦਾ ਹੈ ਕਿ ਜਿਹੜਾ 12,000 ਕਰੋੜ ਰੁਪਇਆ ਇਹ ਖੁਰਦ-ਬੁਰਦ ਕਰਤਾ ਇਹਨਾਂ ਨੇ। ਇਹ ਤਾਂ ਹੈਲੀਕਾਪਟਰਾਂ ਦੇ ਚੱਕਰਾਂ 'ਚ ਪਏ ਰਹੇ, ਕੇਜਰੀਵਾਲ ਨੂੰ ਘੁਮਾਉਣ 'ਚ, ਉਹਦੇ ਮਗਰ 20-20 ਗੱਡੀਆਂ ਦਾ ਕਾਫਲਾ ਚਲਾਉਣ 'ਚ। ਔਰ ਮਾਨ ਕੇਵਲ ਨਾਮ ਮਾਤਰ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਮੈਨੂੰ ਲੱਗਦਾ ਚੱਲਦੀ ਨਹੀਂ ਹੈ। Punjab ਜਿਹੜਾ ਇਹਨਾਂ ਨੇ ਦਿੱਲੀ ਦੇ ਭਗੌੜਿਆਂ ਦੇ ਹੱਥ, ਜਿਹਨੂੰ ਦਿੱਲੀ ਨੇ ਨਕਾਰਤਾ, ਇਹਨਾਂ ਨੇ ਮੇਰੇ punjab ਨੂੰ ਉਹਨਾਂ ਦੇ ਹਵਾਲੇ ਕੀਤਾ, ਜਿਹੜਾ ਕਿ ਪੰਜਾਬੀ ਦੀ ਅਣਖ ਦੇ ਉੱਤੇ ਚੋਟ ਹੈ। ਔਰ ਪੰਜਾਬੀ ਸਭ ਕੁਝ ਬਰਦਾਸ਼ਤ ਕਰ ਸਕਦਾ ਹੈ, ਜਿਹੜੀ ਬਾਹਰੀ ਇੰਟਰਫੇਰੈਂਸ ਹੈ punjab ਨੇ ਕਦੀ ਬਰਦਾਸ਼ਤ ਨਹੀਂ ਕੀਤੀ। ਔਰ punjab ਮੌਕੇ ਦੀ ਤਲਾਸ਼ 'ਚ ਹੈ ਕਿ ਇਹ ਜਿਹੜੇ ਲੋਕ ਨੇ, ਆਮ ਆਦਮੀ ਪਾਰਟੀ ਹੈ, ਇਹਦੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ।
ਹਾਂਜੀ ਪ੍ਰਧਾਨ ਜੀ, ਹੜ੍ਹਾਂ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਵੱਖ-ਵੱਖ ਬਿਆਨਬਾਜ਼ੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਹਨ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ 1600 ਕਰੋੜ ਰੁਪਈਆ ਦਿੱਤਾ ਗਿਆ, ਉਹ ਕਿ ਕਿਤੇ ਨਾ ਕਿਤੇ punjab ਸਰਕਾਰ ਨਾਲ ਮਜ਼ਾਕ ਕੀਤਾ ਜਾ ਰਿਹਾ ਹੈਗਾ। ਕਿੱਦਾਂ ਵੇਖਦੇ ਹੋ ਇਹਨੂੰ?
ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ